ਇਹਦੇ ਵਿੱਚ ਕੋਈ ਦੋਰ ਆਇਆ ਨਹੀਂ ਕਿ ਸਮੇਂ-ਸਮੇਂ ਤੇ ਉੱਤੇ ਸਰਕਾਰਾਂ ਆ ਲੋਕਾਂ ਦੀ ਟੈਨਸ਼ਨ ਡਿਵਰਟ ਕਰ ਲਈ ਹੋਰ ਹੀ ਮੁੱਦੇ ਚੱਕ ਦੇਣੀਆਂ ਉਹ ਗਵਰਨਰ ਸਾਹਿਬ ਨੂੰ ਵੀ ਸ਼ਾਇਦ ਮੇਰੇ ਖਿਆਲ ਨਾਲ ਇਨਪੂਰੀਆ ਦੀ ਪਦ ਯਾਤਰਾ ਦੇ ਨਾਲ ਡਰਗ ਤੇ ਡਰਗ ਨਹੀਂ ਰੁਕਣੀ ਲੇਕਿਨ ਲੋਕਾਂ ਨੂੰ ਦਿਖੇ ਕਿ ਅਸੀਂ ਕੁਝ ਕਰ ਰਹੇ ਹਾਂ ਜਿਹੜਾ ਜੌਬ ਮੁੱਖ ਮੰਤਰੀ ਦਾ ਜਾਂ ਪ੍ਰਧਾਨ ਮੰਤਰੀ ਦਾ ਜਾਂ ਹੋਮ ਮਿਨਿਸਟਰੀ ਦਾ ਉਹਦੇ ਤੋਂ ਦੇਖੋ ਲੋਕ ਹੁਣ ਇਹ ਇਹ ਗੇਮ ਹੋ ਗਈ ਕਿ ਕੀ ਕਰ ਕੌਣ ਕੀ ਕਰ ਰਿਹਾ ਹੁਣ ਪਦਿਆਤਰਾ ਨੇ ਤਾਂ ਪੱਕੀ ਗੱਲ ਆ ਮੇਰਾ ਦਿਲ ਮੰਨਦਾ ਹੁੰਦਾ ਨਾ ਕਿ ਇਹਦੇ ਨਾਲ ਫਾਇਦਾ ਹੋ ਸਕਦਾ ਤਾਂ ਮੈਂ ਜ਼ਰੂਰ ਜੁਆਇਨ ਕਰਦਾ ਪੋਲੀਟੀਕਲ ਪੋਲੀਟੀਕਲ ਗੱਲ ਕਰਨੀ ਚਾਹੀਦੀ ਆ گورنر ਸਾਹਿਬ ਨੂੰ ਕਰਨੀ ਚਾਹੀਦੀ ਆ ਹੀ ਸ਼ੁੱਡ ਮੀਡੀਏਟ ਬਿਟਵੀਨ ਗਵਰਨਮੈਂਟ ਆਫ ਇੰਡੀਆ ਐਂਡ ਗਵਰਨਮੈਂਟ ਆਫ ਪੰਜਾਬ ਲੁੱਕ ਐਟ ਦੀ ਪ੍ਰੋਬਲਮਸ ਐਡਾ ਪਦਿਆਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ ਸਕੂਲਾਂ ਚ ਮੈਂ ਕਹਿ ਰਿਹਾ ਕਿ ਇਹ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ ਨਸ਼ਾ ਲੋਕਾਂ ਨੇ ਜਿਹੜਾ ਛੱਡਣਾ ਜਾਂ ਤੇ ਇਮਪਲੋਇਮੈਂਟ ਦੇ ਸੀ ਸਾਧਨ ਨਹੀਂ ਕਰਦੇ ਉਹਨਾਂ ਦਾ ਇਲਾਜ ਦੀ ਗੱਲ ਨਹੀਂ ਹੁੰਦੀ ਸਰਕਾਰ ਕੋ ਪੈਸੇ ਨਹੀਂ ਇਲਾਜ ਕਰਾਉਣ ਦੇ ਸੋ ਬੜੀਆਂ ਗੱਲਾਂ ਬੜਾ ਕੰਪਲਿਕਟਿਡ ਇਸ਼ੂ ਆ ਇਹਨੂੰ 2 ਮਿੰਟਾਂ ਚ ਨਹੀਂ ਕਿਹਾ ਜਾ ਸਕਦਾ ਬਈ ਕੰਮ ਕਰੀਏ ਜਿਹੜਾ ਗਰਾਊਂਡ ਤੇ ਹੋਵੇ ਇਹ ਗਰਾਊਂਡ ਥੋੜੀ ਨਾ ਗਵਰਨਰ ਸਾਹਿਬ ਤਾਂ ਪਹਿਲਾਂ ਵੀ 6 ਮਹੀਨੇ ਪਹਿਲਾਂ ਕੱਢ ਚੁੱਕੇ ਆ ਉਸ ਯਾਤਰਾ ਦਾ ਫਾਇਦਾ ਦੱਸ ਦੇਣ ਜਨਤਾ ਨੂੰ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਇਹੋ ਜਿਹੇ ਮਈਆ ਸਾਰੀ ਪਬਲਿਕ ਯਾਤਰਾ ਕਰ ਲਈ ਐਕਚੁਅਲੀ ਇਸ ਤੋਂ ਇਲਾਵਾ ਤੇ ਟੈਂਸ਼ਨ ਤੋਂ ਵੀ ਰੀਅਲ ਪਾਸਾ ਜਿਹੜੇ ਫਰਮ ਦੀ ਗਏ ਉਸ ਦਾ ਗੱਲ ਹੋ ਰਹੀ ਹੈ ਜਿਹੜਾ ਰਿਜ਼ਲਟ ਜਨੇ ਲਿਵਰ ਕਰਦੇ ਨੇ ਫੁੱਟ ਵੀ ਕਰਦਾ ਮਮੇ ਦੀ ਹੋਵੇ ਸਵਾਸਤਿ ਵੀ ਕੰਟੈਕਰਾਂ ਦੀ ਇਹ ਇਹ ਉਹ ਤੋਂ ਰਿਫਲੈਕਟ ਕਰਨ ਦੇ ਟਾਈਮ ਸਿਰਫ ਅਵੇ ਰਾਸ਼ਟਰੀਆ ਹੈ ਇਜ਼ੂ ਕਿ ਕਿੰਨ ਕੋਲ ਗੱਲ ਠੀਕ ਆ ਇਹਦੇ ਚ ਕੋਈ ਦੋਰ ਆਇ ਨਹੀਂ ਕਿ ਸਮੇਂ ਸਮੇਂ ਦੇ ਉੱਤੇ ਸਰਕਾਰਾਂ ਆ ਲੋਕਾਂ ਦੀ ਟੈਨਸ਼ਨ ਡਿਵਰਟ ਕਰ ਲਈ ਹੋਰ ਹੀ ਮੁੱਦੇ ਚੱਕ ਦੇਣੀਆਂ ਉਹ ਗਵਰਨਰ ਸਾਹਿਬ ਨੂੰ ਵੀ ਸ਼ਾਇਦ ਮੇਰੇ ਖਿਆਲ ਨਾਲ ਇਨਪੂਰੀਆ ਕਿ ਪਦ ਯਾਤਰਾ ਦੇ ਨਾਲ ਡਰਗ ਤੇ ਡਰਗ ਨਹੀਂ ਰੁਕਣੀ ਲੇਕਿਨ ਲੋਕਾਂ ਨੂੰ ਦਿਸੇ ਕਿ ਅਸੀਂ ਕੁਝ ਕਰ ਰਹੇ ਆ ਜਿਹੜਾ ਜੋਬ ਮੁੱਖ ਮੰਤਰੀ ਦਾ ਜਾਂ ਪ੍ਰਧਾਨ ਮੰਤਰੀ ਦਾ ਜਾਂ ਹੋਮ ਮਿਨਿਸਟਰੀ ਦਾ ਉਹਦੇ ਤੋਂ ਦੇਖੋ ਲੋਕ ਹੁਣ ਇਹ ਇਹ ਗੇਮ ਹੋ ਗਈ ਕੀ ਕਰ ਕੌਣ ਕੀ ਕਰ ਰਿਹਾ ਹੁਣ ਪਦ ਯਾਤਰਾ ਨੇ ਤਾਂ ਪੱਕੀ ਗੱਲ ਆ ਮੇਰਾ ਦਿਲ ਮੰਨਦਾ ਹੁੰਦਾ ਨਾ ਕਿ ਇਹਦੇ ਨਾਲ ਫਾਇਦਾ ਹੋ ਸਕਦਾ ਤਾਂ ਮੈਂ ਜ਼ਰੂਰ ਜੁਆਇਨ ਕਰਦਾ ਨਹੀਂ ਰਾਣਾ ਜੀ ਮਾਚ ਦਾ ਐਕਚੁਅਲ ਕੰਟੈਕਸਟ ਪੋਲਿਟਿਕਲ ਮੈਲਗਮੇਸ਼ਨ ਵੀ ਲੱਗ ਰਿਹਾ ਬਹੁਤ ਐ ਮੈਂ ਪਹਿਲਾਂ ਕੁਝ ਹੋਰ ਸੀ ਜੋ ਐਕਚੁਅਲੀ ਸੀ ਕੁਝ ਹੋਰ ਸੀ ਨਸ਼ੇ ਨੂੰ ਲੈ ਕੇ ਸੀ ਪਰ ਹੁਣ ਉਹ ਜ਼ਿਆਦਾ ਪੋਲਿਟਿਕਲੀ ਪੋਲਿਟਿਕਲ ਪੋਲਿਟਿਕਲ ਗੱਲ ਕਰਨੀ ਚਾਹੀਦੀ ਆ گورنر ਸਾਹਿਬ ਨੂੰ ਕਰਨੀ ਚਾਹੀਦੀ ਆ ਹੀ ਸ਼ੁੱਡ ਮੀਡੀਏਟ ਬਿਟਵੀਨ ਗਵਰਨਮੈਂਟ ਆਫ ਇੰਡੀਆ ਐਂਡ ਗਵਰਨਮੈਂਟ ਆਫ ਪੰਜਾਬ ਲੁੱਕ ਐਟ ਦੀ ਪ੍ਰੋਬਲਮਸ ਐਡਾ ਪਦਿਆ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ ਸਕੂਲਾਂ ਚ ਮੈਂ ਕਹਿ ਰਿਹਾ ਕਿਸੇ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ ਨਸ਼ਾ ਲੋਕਾਂ ਨੇ ਜਿਹੜਾ ਛੱਡਣਾ ਜਾਂ ਤੇ ਇਮਪਲੋਇਮੈਂਟ ਦੇ ਸੀ ਸਾਧਨ ਨਹੀਂ ਕਰਦੇ ਉਹਨਾਂ ਦਾ ਇਲਾਜ ਦੀ ਗੱਲ ਨਹੀਂ ਹੁੰਦੀ ਸਰਕਾਰ ਕੋ ਪੈਸੇ ਨਹੀਂ ਇਲਾਜ ਕਰਾਉਣ ਦੇ ਸੋ ਬੜੀਆਂ ਗੱਲਾਂ ਬੜਾ ਕੰਪਲਿਕਟਿਡ ਇਸ਼ੂ ਆ ਇਹਨੂੰ 2 ਮਿੰਟਾਂ ਚ ਨਹੀਂ ਕਿਹਾ ਜਾ ਸਕਦਾ ਬਈ ਕੰਮ ਕਰੀਏ ਜਿਹੜਾ ਗਰਾਊਂਡ ਤੇ ਹੋਵੇ ਇਹ ਗਰਾਊਂਡ ਥੋੜੀ ਨਾ ਇਹ ਤਾਂ ਖਬਰ ਬਣਨੀ ਆ ਜਸਟ ਲਗਰੀ ਹੈ ਨਾ ਕੋਈ ਪਾਦੀਆਤਾਂ ਲਗਰੀਆਂ ਨੇ ਵਿੱਚ ਬਾਬਾ ਗੁਰਿੰਦਰ ਸਿੰਘ ਢਿਲੋਂ ਨੇ ਕੋਚ ਅਕਾਲੀ ਦਲ ਦੇ ਕੋਈ ਨਹੀਂ بابا ਗੁਰਿੰਦਰ ਸਿੰਘ ਢਿਲੋਂ ਜੀ ਨੂੰ ਅਸੀਂ ਅਕਾਲੀ ਦਲ ਨਾਲ ਜਾਂ ਭਾਜਪਾ ਨਾਲੇ ਨਹੀਂ ਜੋੜ ਸਕਦੇ ਅੱਜ ਨਹੀਂ ਜੋੜ ਸਕਦੇ ਹਾਲੇ ਦੇ ਵੀ ਬੜੀ ਨਹੀਂ ਮਤਲਬ ਮੈਂ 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 ਕਿੱਦਾਂ ਜੋੜ ਸਕਦਾ ਇਹ ਇੱਕ ਸੰਸਥਾ ਦੇ ਗੁਰੂ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਫੋਲੋਇੰਗ ਦੇਖੋ ਉਹ ਉਹ ਮੇਰੇ ਖਿਆਲ ਨਾਲ ਬਾਬਾ ਗੁਰਿੰਦਰ ਸਿੰਘ ਜੀ ਨੇ ਜੁਆਇਨ ਕੀਤਾ ਗਵਰਨਰ ਸਾਹਿਬ ਨੂੰ ਗਵਰਨਰ ਸਾਹਿਬ ਨੇ ਪਾਈ ਹੋਣੀ ਚਿੱਠੀ ਚਿੱਠੀ ਮੈਨੂੰ ਵੀ ਪਾਈ ਲੇਕਿਨ ਮੇਰਾ ਮਨ ਨਹੀਂ ਮੰਨਿਆ ਉਹ ਤੂੰ ਜੁਆਇਨ ਕਰਨ ਦਾ ਕਿਉਂਕਿ ਇਹ ਫਦਰ ਯਾਤਰਾ ਹੈ ਰਾਹੀ ਅਵੇਅਰ ਕਰਨਾ ਕਿ ਡਰੱਗ ਹੈਗੀ ਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਇਹ ਤਾਂ 15 ਸਾਲ ਪਹਿਲਾਂ 20 ਸਾਲ ਪਹਿਲਾਂ ਅਵੇਅਰਨੈਸ ਚਲਣੀ ਚਾਹੀਦੀ ਸੀ ਤੇ ਅੱਜ ਅਵੇਅਰ ਕਰਨ ਵਾਲੀ ਗੱਲ ਨਹੀਂ ਅੱਜ ਤਾਂ ਸੋਲੂਸ਼ਨ ਲੱਭਣ ਦੀ ਲੋੜ ਹੈ ਬਿਲਕੁਲ 100% ਜਿਹੜੀ ਸਰਤੀ ਹੈ ਜਿਹੜੀ ਬਾਰਡਰ ਤੇ ਨਸ਼ਾ ਜਿਹੜਾ ਸੁਪਲਾਈ ਚ ਖਤਮ ਹੋ ਜੇ ਭਾਰਤ ਸਰਕਾਰ ਚਾਹੇ ਤਾਂ ਚਿੜੀ ਨਹੀਂ ਬਾਰਡਰ ਤੇ ਫੜ ਸਕਦੀ ਨਹੀਂ ਚਲੋ ਬਾਰਡਰ ਤੇ ਤਾਂ ਨਹੀਂ ਫੜੂਗੀ ਜਿਹੜੀ ਕੋਟਾ ਤੇ ਫੜਕਦੀਆਂ ਚਲੇ ਉਹ ਵਾਇਆ ਗੁਜਰਾ ਵਾਇਆ ਗੁਜਰਾ ਇਹ ਵੀ ਹੈਗਾ ਐਂਡ ਇਹ న్యూਸ ਸੀ ਬੜੀ ਵੱਡੀ ਜੀ ਹਾਂ ਮੈਂ ਤਾਂ ਪਹਿਲਾਂ ਖੁਦ ਕਹਿ ਚੁੱਕਿਆ ਕਿ ਖਾਲੀ ਪੰਜਾਬ ਬਾਰਡਰ ਥਾਣੀ ਨਸ਼ਾ ਨਹੀਂ ਆ ਰਿਹਾ ਬਾਰਡਰ ਥਾਣੀ ਹੀ ਵੈਪਨ ਨਹੀਂ ਆ ਰਿਹਾ ਗੁਜਰਾਤ ਔਰ ਰਾਜਸਥਾਨ ਦੇ ਬਾਰਡਰ ਖੁੱਲੇ ਆ ਰਿਪੋਰਟ ਆ ਮੈਂ ਪਹਿਲਾਂ ਕਹਿ ਚੁੱਕਿਆ ਅੱਛਾ ਰਾਣਜੀ ਚੀਜ਼ ਸੀ ਉਹ 4 ਸਾਲ ਪਹਿਲਾਂ ਸਰਕਾਰ ਬਲਿਆ ਆਮ ਆਮੀ ਪਾਰਟੀ ਦੀ ਉਦੋਂ ਐਂਟੀ ਡਰਨ ਸਿਸਟਮ ਨਹੀਂ ਸੀਗਾ ਬਾਰਡਰ ਤੇ ਡੀਜੀਪੀ ਦਾ ਵਿਚ ਸਟੇਟਮੈਂਟ ਹੈ ਕਿ ਜਿਹੜਾ ਆਪਰੇਸ਼ਨ ਸੰਦੂਰ ਦੇ ਬਾਅਦ ਜਿਹੜਾ ਨਜਾਇਜ਼ ਹਥਿਆਰ ਬਾਰਡਰ ਪਾਰ ਤੋਂ ਜ਼ਿਆਦਾ ਆਏ ਨਹੀਂ ਹੁਣ ਤਾਂ ਐਂਟੀ ਡਰਨ ਸਿਸਟਮ ਵੀ ਹੈ ਇੱਕ ਪਾਸੇ ਉਹ ਕਹਿ ਰਹੇ ਕਿ ਜ਼ਿਆਦਾ ਹਥਿਆਰ ਵੀ ਚਲੋ ਰੈਟ੍ਰੋਨ ਸਿਸਟਮ ਨਹੀਂ ਸੀਗਾ ਬਾਰਡਰ ਤੇ ਉਦੋਂ ਦਾ ਹਥਿਆਰ ਦੀ ਸਪਲਾਈ ਘੱਟ ਸੀ ਤੁਹਾਨੂੰ ਲੱਗਦੀ ਇਹ ਸਪਲਾਈ ਹੈ ਇਹ ਜਿਹੜੀ ਇੰਡੀਆ ਦੇ ਵਿੱਚ ਹੀ ਹੋ ਰਹੀ ਹੈ ਲੋਕਲ ਤੇ ਹੀ ਹੋ ਰਹੀ ਹੈ ਪਹਿਮਾਨਾ ਜਿਹੜੀ ਯੂਪੀ ਬਿਹਾਰ ਚ ਹੁੰਦੀ ਸੀ ਉਹ ਮ Punjab ਚ ਵੈਸੇ ਅੱਛੀ ਗੱਲ ਇਹ ਹੁੰਦੀ ਕਿ ਜੇ ਡੀਜੀਪੀ ਸਾਹਿਬ ਇਹ ਕਹਿੰਦੇ ਕਿ 50 ਕਿਲੋਮੀਟਰ ਤੋਂ ਇਧਰ ਦਾ ਸਾਬ ਮੈਂ ਦਊਗਾ 50 ਕਿਲੋਮੀਟਰ ਦਾ ਸਾਬ ਭਾਰਤ ਸਰਕਾਰ ਤੇ ਉਹਨਾਂ ਦੀਆਂ ਏਜੰਸੀਆਂ ਦੇਣਗੀਆਂ ਬਸ ਇਹਨਾਂ ਕਿਹੜੇ ਮੈਂਸ਼ਨ ਕੁਝ ਰਹਾ ਮੈਨੂੰ ਰਿਪੋਰਟਸ ਦੀ ਗੱਲ ਨਹੀਂ ਕਰਦੇ ਬਈ। ਵੈਰੀ ਸਟੇਟ ਆਫ ਆਫ ਕਰ। ਵੈਰੀ ਗੇ। ਇਹ ਤਾਂ ਇਟ ਵਾਸ ਇਨ ਦੀ ਪੇਪਰ ਕਿ ਗੁਜਰਾਤ ਚੋਂ ਟਣਾਦੇ ਸਾਹਿਬ ਨਾਈ ਆ। ਰਾਈਟ ਸੀ ਪੱਤਰਕਾਰਾਂ ਨੇ ਠੀਕ ਲਿਖਿਆ। ਪੱਤਰਕਾਰਾਂ ਨੇ ਗਲਤ ਲਿਖਿਆ ਲੇਕਿਨ ਮੈਂ ਅਖਬਾਰ ਚ ਜ਼ਰੂਰ ਪੜਿਆ। ਹਾਂ ਜੀ ਤੁਸੀਂ ਕਹਿ ਰਹੇ ਹੋ ਕਿ ਉਹ ਤੇ ਲੇਕਿਨ ਉਹਨੂੰ ਕੰਡੈਮ ਕਿਸੇ ਨੇ ਨਹੀਂ ਕੀਤਾ। ਕਿਸੇ ਸਰਕਾਰ ਨੇ ਨਾ ਸੂਬੇ ਦੀ ਨੇ ਤੇ ਨਾ ਸੈਂਟਰ ਦੀ ਨੇ ਕੰਡੈਮ ਨਹੀਂ ਕੀਤਾ ਕਿ ਇਹ ਗਲਤ ਕਰ ਪੱਤਰਕਾਰ ਨੇ ਲਿਖਿਆ। ਕੁਝ ਕਹੇ ਰਹੇ ਗਵਰਨਮੈਂਟ ਜੰਕਸ਼ਨ ਹੋ ਜਾਈਗੀ ਇੱਥੇ ਤੇ ਹੁਣ ਜੋ ਇਹਨੇ ਯੂਐਸ ਟ੍ਰੇਡ ਅਗੇ ਮੈਂ ਟੋਇਆ ਤੁਸੀਂ ਆਪ ਮੱਕੀ ਦੀ ਵਿਦਾਈ ਦੀ ਮਸੇ ਯਾਰ ਅਜੋ ਅਜੋ ਉਹ ਕਰਾਂ ਇਹ ਦੇਖੋ ਇੱਕ ਮਿੰਟ ਜੀ ਇੱਕ ਮਿੰਟ ਇਧਰ ਨੂੰ ਨਾ ਤੋਰੋ ਯੂਐਸ ਟ੍ਰੇਡ ਦੇ ਬਾਰੇ ਮੈਨੂੰ ਤੁਸੀਂ ਅਗਲੇ ਹਫਤੇ ਬੁਲਾ ਲਿਓ ਆ ਕ੍ਰਾਈਮ ਦੀ ਜਿਹੜੀ ਗੱਲ ਕੀਤੀ ਇਹਦੇ ਲਈ ਮੈਂ ਫੇਰ ਆਉਂਗਾ ਫੇਰ ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇਉਂਗਾ ਸਬੂਤ ਸਮੇਤ ਯਾਰ ਦੇਖੋ ਫਿਰ ਸਾਰਾ ਇਹ ਸਾਹਮਣੇ ਕਾਲੀ ਗੱਲ ਗਈ ਹੈ ਕਿ ਇਹ ਦੇਖੋ ਸੋਰੀਓਂਟ ਦੇ ਵੀ ਆਦੇਸ਼ ਨੇ ਕਿ ਇੱਕ ਪਰਮਾਨੈਂਟ ਜਿਹੜਾ ਡੀਜੀਪੀ ਲਾਅ ਐਂਡ ਆਰਡਰਲੀ ਪੰਜਾਬ 'ਚ ਲਗਾਉਣਾ ਜ਼ਰੂਰੀ ਹੈਗਾ ਪਰ ਜਿਹਦੀ ਨਿਯੋਦ 2 ਸਾਲ ਦੀ ਹੋਣੀ ਚਾਹੀਦੀ ਹੈ ਇਸ ਨੂੰ ਲੈ ਕੇ ਕੀ ਕਹਿਣਾ ਹੈ ਇਹ ਮਜੀਠੀਆ ਸਾਹਿਬ ਨੂੰ ਪੁੱਛੋ ਮੇਰਾ ਬਿਆਨ ਟਰੱਕ ਬੰਦ ਹੋ ਸਕਦਾ